ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ, ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਟਾਈਮ ਹੋ ਗਿਆ ਜੀ ਸਵਾ ਕੁ ਅੱਠ ਦਾ। ਆਪਾਂ ਸਾਫ ਸਫਾਈਆ ਕਰ ਲਿਆ, ਰਸੋਈ ਸਾਫ਼ ਕਰਨ ਲੱਗੇ ਸੀਗੇ। ਅੱਜ ਆਪਾਂ ਨੇ ਲਾਣਾ ਜੀ ਬਾਬਾ ਜੀ ਦਾ ਰੋਟ। ਹਾਂਜੀ, ਜਿੱਥੇ ਆਪਾਂ ਨੇ ਰੋਟ ਲਾਣਾ ਉੱਥੇ ਆਪਾਂ ਨੇ ਲਿਪ ਲਿਆ ਜਗ੍ਹਾ ਤੇ ਸੁੱਕ ਜੇਗੀ ਹੁਣ ਇਹ। ਇੱਥੇ ਆਪਾਂ ਲਾਵਾਂਗੇ ਜੀ ਰੋਟ।
ਚੰਗਾ ਭਾਈ, ਮੈਂ ਦੇਖ ਲੈਂਦੀ ਆ ਕੇ। ਜਾ ਜਾ, ਮੈਂ ਉਹਨਾਂ ਵੀ ਲਾ ਲੂੰਗੀ ਨਾਲ।
ਹਾਂਜੀ, ਆਪਾਂ ਨੇ ਅੱਜ ਬਾਬਾ ਜੀ ਦਾ ਰੋਟ ਲਾਣਾ। ਗੁੜ ਆਪਾਂ ਨੇ ਭਿਉਂ ਲਿਆ ਸੀ ਰਾਤ ਹੀ, ਅੱਠ ਕਿੱਲੋ ਗੁੜ ਸੀਗਾ। ਇੱਕ ਆਹ ਇੱਕ ਸਟੀਲ ਦੀ ਬਾਲਟੀ ਆਪਾਂ ਨੇ ਪਾਣੀ ਦੀ ਪਾ ਲਈ ਸੀ। ਥੋੜ੍ਹਾ ਜਿਹਾ ਪਾਣੀ ਹੁਣ ਪਾ ਲਾਂਗੇ। ਹੁਣ ਆਪਾਂ ਆਟਾ ਗੁੰਨਣ ਲੱਗੇ ਹਾਂ। ਆਟਾ ਹੈਗਾ ਜੀ ਆਪਣਾ ਬਾਰਾਂ ਕਿੱਲੋ, ਅੱਠ ਕਿੱਲੋ ਆਪਣਾ ਗੁੜ ਆ। ਤੇ ਆਪਾਂ ਆਟਾ ਗੁੰਨਣ ਲੱਗੇ ਹਾਂ। ਭੱਠੀ ਆਂਟੀ ਨੇ ਲਾਈ ਹੋਈ ਆ।
ਧਿਆਨ ਨੂੰ ਰੋਟੀਆਂ ਆਪਣੇ ਪਰਿਵਾਰ ਨੂੰ, ਸਾਰੇ ਤੰਦਰੁਸਤੀਆਂ ਦੇ ਮਾਲਕ, ਮੇਰੇ ਪੁੱਤ ਦੇ ਮਾਲਕ, ਉਹਦੇ ਉਹਦੇ ਬੱਚਿਆਂ ਨੂੰ,
ਆਟਾ ਆਪਾਂ ਜ਼ਿਆਦਾ ਕੈੜਾ ਨਹੀਂ ਗੁੰਨਣਾ, ਪਤਲਾ ਪਤਲਾ ਹੀ ਆਟਾ ਰੱਖਾਂਗੇ ਤਾਂ ਕਿ ਨਰਮ ਜਿਹਾ ਹੀ ਬਣੇ ਰੋਟ ਆਪਣਾ। ਬਸ ਇੰਨਾ ਇੰਨਾ ਹੀ ਪਾਓ, ਥੋੜ੍ਹਾ ਥੋੜ੍ਹਾ ਹੀ ਗੁੰਨਾਂਗੇ।
ਉਹਦੇ ਵੀ ਬੱਚਿਆਂ ਨੂੰ ਬਾਬਾ ਇਹੋ ਜਿਹਾ ਰਿਜ਼ਕ ਦੇਈਂ। ਅੱਠ ਅੱਠ ਭੁੱਲ ਹੀ ਬਹੁਤ ਕੰਮ ਬੜਾ। ਮੈਂ ਇਕੱਠਾ ਕਰ ਲਾ ਫਿਰ। ਮੈਂ ਤਾਂ ਵਧੀਆ ਬਣ ਗਿਆ। ਮਲ ਲਾ। ਅੱਧਾ ਕੱਪ ਪਾਵਾਂ।
ਦੇਖੀ, ਐਡੇ ਐਡੇ ਪੀਸ ਅੱਠ।
ਆਟਾ ਆਪਣਾ ਜੀ ਹੋ ਗਿਆ ਤਿਆਰ, ਆਟਾ ਆਪਾਂ ਨੇ ਗੁੰਨ ਲਿਆ ਹੈ।
ਨਾਇਆ ਪਾ ਕੇ ਰੋਟੀ ਖਾ ਲਿਓ।
ਨਹੀਂ, ਠੀਕ ਆ ਆਂਟੀ, ਜ਼ਿਆਦਾ ਤਾਂ ਨਹੀਂ ਪਤਲਾ?
ਨਾ, ਨਹੀਂ ਨਹੀਂ ਨਹੀਂ, ਇਹ ਤਾਂ ਹੁਣ ਵਧੀਆ ਹੈ, ਇਹਦਾ ਤਿੜ ਜਾਂਦਾ।
ਬਾਹਰ ਲੱਗਿਆ ਤਾਂ ਨਾ?
ਹਾਂ, ਇੱਥੇ ਰੱਖ ਲਓ।
ਉਹ ਸਭ ਜਾਂਦਾ ਨਾ।
ਇੱਥੇ ਤਾਂ ਬਹੁਤ
ਹਾਂ ਹਾਂ।
ਇੱਥੇ ਇੱਧਰ ਰੱਖਿਓ, ਇੱਧਰ ਬਹੁਤ ਸੇਕ ਇੱਧਰਲੇ ਪਾਸੇ। ਆਹ ਤੱਕ ਬਹੁਤ ਸੋਹਣੇ ਪਏ।
ਤੇ ਐਂ ਲਾ ਫਿਰ ਟੁਕੜੇ ਛੋਟੇ ਹੋ।
ਪਾਥੀਆਂ ਸੁੱਕੀਆਂ ਨੇ, ਕੋਲਾ ਬਣ ਗਿਆ।
ਜੇਠ ਕਿਤੇ ਹੋਰ ਹੈ।
ਅੱਛਾ।
ਚਲ ਮੈਂ ਵੀ ਉਹਨਾਂ ਦਾ ਹੀ ਆ, ਸਾਡਾ ਹੀ ਨਹੀਂ ਉਹ ਮੈਨੂੰ ਪਤਾ।
ਆਪਾਂ ਨੇ ਮੱਥਾ ਟੇਕਣ ਵਾਸਤੇ ਮਿੱਠੇ ਚੌਲ ਬਣਾਏ ਹੋਏ ਨੇ, ਬਣ ਜਾਣਗੇ, ਧਰੇ ਹੋਏ ਨੇ। ਜਾਨੂੰ ਆਪਣਾ ਰੋਟ ਤਿਆਰ ਹੁੰਦਾ ਜੀ।
ਇੰਨੇ ਕੁ ਨਾਲ ਹੋ ਜਾਣਾ, ਸਹੀ ਗੱਲ।
ਉਹ ਲਿਆਂਦਾ ਹੀ ਨਹੀਂ ਕੁੱਤੇ ਦੋ ਪਾਈ ਨੇ।
ਮੱਥਾ ਟੇਕਣ ਵਾਸਤੇ ਆਪਾਂ ਨੇ ਸਾਰੀ ਚੀਜ਼ ਤਿਆਰ ਕਰ ਲਈ। ਪਤਾਸੇ ਲੈ ਲਏ, ਆਹ ਕੱਚੀ ਕਲਾ ਕੜਾਹੀ ਹੈ ਜੀ, ਚੂਰਮਾ ਹੋ ਗਿਆ, ਚੌਲ ਹੋ ਗਏ ਮਿੱਠੇ ਅਤੇ ਆਹ ਪਾਣੀ ਦਾ ਗਲਾਸ ਹੋ ਗਿਆ ਆਪਣਾ। ਹੁਣ ਆਪਾਂ ਕੱਟਣ ਲੱਗੇ ਹਾਂ ਜੀ ਰੋਟ।
ਠੀਕ ਨਹੀਂ ਲੱਗਿਆ ਹੈਗਾ? ਠੀਕ ਆ।
ਚੰਗਾ, ਠੀਕ।
ਕਰਨ ਦਾ ਪਤਾ ਹੀ ਨਹੀਂ ਮੇਰੇ ਨੂੰ ਇਹ ਤਾਂ ਦੂਰ ਦੀ ਹੈ, ਪਤਾ ਹੀ ਨਹੀਂ।
ਚਲੋ ਮੈਂ ਪਹਿਲ ਵਾਲੇ ਪਿਆ, ਹੁਣ ਆਰਾਮ ਨਾਲ ਬੈਠੇ ਤਾਂ ਹੈਗੇ, ਉਹ ਤਿਆਰੀ ਕਰਤੀ ਸਾਰੇ।
ਉਹਦੇ ਨਾਲ ਵਿਚਾਰੀ ਦੇ ਮੈਂ ਕੱਲ ਪਰਸੋਂ ਦੇਖੇ ਨੇ, ਉਹ ਲਿਫਾਫੇ ਦੇ ਵਿੱਚ ਪੋਣੇ ਪਏ।
ਹਮ ਦੇ ਆਪ ਕੱਟ ਕੇ ਸਾਡਾ ਬਸ ਕੱਟੀ ਜਾ, ਹੋਰ ਕੱਟੀ ਜਾ ਲੰਬੇ ਲੰਬੇ।
ਜ਼ਿਆਦਾ।
ਰੋਟ ਆਪਾਂ ਨੇ ਜੀ ਕੱਟ ਲਿਆ ਹੈ, ਦੇਸੀ ਘਿਓ ਨਾਲ ਚੋਪੜ ਲਿਆ ਸੀ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਫਿਰ ਆਪਾਂ ਹੁਣ ਟੇਕਾਂਗੇ ਮੱਥਾ ਜੀ।